ਸ੍ਰੀ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ, ਜਿਹੜੀ ਹਿੰਦ ਦੀ ਚਾਦਰ, ਉਹਨਾਂ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਜਿਹੜਾ ਚੌਵੀ ਪੱਚੀ ਨਵੰਬਰ ਨੂੰ ਆਉਣ ਵਾਲਾ ਹੈ, ਉਸ ਦੇ ਸਬੰਧ ਵਿੱਚ ਇੱਕ ਮਹੀਨੇ ਦੇ ਪ੍ਰੋਗਰਾਮ ਪੰਜਾਬ ਸਰਕਾਰ ਵੱਲੋਂ ਉਲੀਕੇ ਗਏ ਸਨ ਸੰਗਤਾਂ ਦੇ ਸਹਿਯੋਗ ਨਾਲ, ਜਿਹੜਾ ਪੱਚੀ ਅਕਤੂਬਰ ਨੂੰ ਅ, ਚਾਂਦਨੀ ਚੌਕ ਗੁਰਦੁਆਰਾ ਸਾਹਿਬ ਸੀਸਗੰਜ ਉੱਥੇ ਅਰਦਾਸ ਕਰਕੇ ਰਾਤ ਨੂੰ ਰਕਾਬਗੰਜ ਵਿੱਚ ਅ, ਜਿਹੜੇ ਕੀਰਤਨ ਦਰਬਾਰ ਸਜਿਆ ਸੀ, ਉਸ ਦਿਨ ਤੋਂ ਸ਼ੁਰੂਆਤ ਕੀਤੀ ਸੀ। ਇਹਨਾਂ ਦਿਨਾਂ ਵਿੱਚ ਵੱਖੋ ਵੱਖਰ ਥਾਵਾਂ ਤੋਂ ਅ, ਨਗਰ ਕੀਰਤਨ ਉਹਦੇ ਲਈ ਜਿੱਥੇ ਜਿੱਥੇ ਗੁਰੂ ਸਾਹਿਬ ਅ, ਜਿੱਧਰੋਂ ਆਏ, ਜਿੱਧਰ ਗਏ, ਉਹਨਾਂ ਰਾਹਾਂ 'ਚ ਜਿੱਥੇ ਵੀ ਕੋਈ ਲੋੜ ਸਰਕਾਰ ਵੱਲੋਂ ਉਹਨਾਂ ਨਗਰਾਂ ਦੀ, ਉਹਨਾਂ ਸੜਕਾਂ ਦੀ, ਉਹ ਵਧੀਆ ਖੂਬਸੂਰਤ ਬਣਾਉਣਾ। ਔਰ ਨੌਵੇਂ ਪਾਤਸ਼ਾਹ ਦੀ ਸ਼ਹੀਦੀ ਹੈ ਜਿਹੜੀ ਬਹੁਤ ਵਿਲੱਖਣ ਹੈ, ਜਿਹੜੀ ਜਿਹੜਾ ਕਿ ਉਹਨਾਂ ਨੂੰ ਕਿਸੇ ਨੇ ਕੁਝ ਨਹੀਂ ਕਿਹਾ ਸੀ, ਉਹਨਾਂ ਨੇ ਕਿਸੇ ਹੋਰ ਧਰਮ ਦੇ ਲਈ ਆਪਣੇ ਸੀਸ ਦੇ ਕੇ ਜਿਹੜੀ ਲਾਸਾਨੀ ਕੁਰਬਾਨੀ ਦਿੱਤੀ ਹੈ, ਉਹਨੂੰ ਸਾਰਾ ਜਹਾਨ ਹਮੇਸ਼ਾ ਯਾਦ ਕਰਦਾ ਰਹੂਗਾ। ਅਸੀਂ ਅ, ਵੱਡੇ ਭਾਗਾਂ ਵਾਲੇ ਕਿ ਜਿਨ੍ਹਾਂ ਦੇ ਸਾ- ਸਾਡੇ ਹੁੰਦਿਆਂ ਇਹ ਦਿਨ ਮਨਾਉਣ ਦਾ ਸਮਾਂ ਮਿਲਿਆ। ਸਾਰੇ ਹੀ, ਅ, ਜਿਹੜੇ ਗੁਰੂ ਨਾਨਕ ਲੇਵਾ ਲੋਕ ਇਸ ਦਿਨ ਨੂੰ ਬੜੀ ਸ਼ਰਧਾ ਪੂਰਵਕ ਮਨਾ ਰਹੇ ਹੈ। ਅੱਜ ਦਾ ਜਿਹੜਾ ਅੱਜ ਬਠਿੰਡੇ ਚੋਂ ਵੀ ਇਹ ਲਾਈਟ ਐਂਡ ਸਾਊਂਡ ਪ੍ਰੋਗਰਾਮ, ਜਿਹਦੇ ਨਾਲ ਬਹੁਤ ਸਾਰੀਆਂ ਜਿਹੜੀਆਂ ਜਾਣਕਾਰੀਆਂ ਸਾਡੀਆਂ ਗੁਰੂਆਂ ਦੀਆਂ, ਸ਼ਹੀਦਾਂ ਦੀਆਂ, ਮਤੀ ਦਾਸ ਜੀ, ਸਤੀ ਦਾਸ ਜੀ, ਭਾਈ ਦਿਆਲਾ ਜੀ ਔਰ ਉਹਨਾਂ ਦੇ ਨਾਲ ਦੇ ਹੋਰ ਪਿਆਰੇ ਸਿੱਖਾਂ ਜਿਨ੍ਹਾਂ ਨੇ ਆਪਣੀ ਸ਼ਹੀਦੀ ਦਿੱਤੀ, ਉਹਨਾਂ ਦਾ ਸਾਰਿਆਂ ਦਾ ਇਤਿਹਾਸ ਅ, ਲੋਕਾਂ ਦੇ ਸੰਗਤ ਦੇ ਸਾਹਮਣੇ ਰੱਖਿਆ ਜਾਵੇ।
ਅ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਨੂੰ ਕਿਹਾ ਜਾ ਸਕੇ ਪ੍ਰਮਾਤਮਾ ਧਰਤੀ ਤੇ ਆਇਆ ਸੀ ਗੁਰੂ ਸਾਹਿਬਾਨਾਂ ਦੇ ਰੂਪ ਦੇ ਵਿੱਚ, ਕਿਉਂਕਿ ਜਿਹੜੀ ਉਹਨਾਂ ਨੇ ਕੁਰਬਾਨੀ ਕੀਤੀ ਆ ਉਹ ਇੱਕ ਆਮ ਇਨਸਾਨ ਨਹੀਂ ਕਰ ਸਕਦਾ। ਆਪਣੇ ਜਿਹੜੇ ਉਹਨਾਂ ਦੇ ਸ਼ਰਧਾਲੂ ਸੀ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਆਪਣੀ ਕੁਰਬਾਨੀ, ਆਪਣੇ ਬੇਟੇ ਦੀ ਕੁਰਬਾਨੀ, ਪੋਤਿਆਂ ਦੀ ਕੁਰਬਾਨੀ, ਮਾਤਾ ਗੁਜਰੀ ਜੀ ਦੀ ਕੁਰਬਾਨੀ, ਬਹੁਤ ਵੱਡੇ ਕੁਰਬਾਨੀ ਸੀ। ਐਡੀ ਵੱਡੀ ਕੁਰਬਾਨੀ ਦੀ ਉਦਾਹਰਨ ਸਾਨੂੰ ਸਮੁੱਚੀ ਦੁਨੀਆ ਦੇ ਵਿੱਚ ਨਹੀਂ ਕਿਤੇ ਮਿਲਦੀ। ਸੋ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਦਿਹਾੜੇ ਨੂੰ ਬਹੁਤ ਪਿਆਰ, ਸਤਿਕਾਰ ਤੇ ਸ਼ਰਧਾ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਨਾਲ ਲੈ ਕੇ ਮਨਾਇਆ ਜਾ ਰਿਹਾ ਹੈ। ਨਗਰ ਕੀਰਤਨ ਕੱਢੇ ਜਾ ਰਹੇ ਨੇ। ਸਾਰੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਢਾਡੀ ਜਥੇ ਤੇ ਨਾਲ ਲਾਈਟ ਐਂਡ ਸਾਊਂਡ ਸ਼ੋਅ ਆ ਜਿਹੜਾ ਉਹ ਕੀਤਾ ਜਾ ਰਿਹਾ ਹੈ। ਇਸ ਤਰ੍ਹਾਂ ਦੇ ਪ੍ਰੋਗਰਾਮਾਂ ਦੇ ਨਾਲ ਸਾਡੇ ਨੌਜਵਾਨਾਂ ਨੂੰ, ਸਾਡੇ ਬੱਚਿਆਂ ਨੂੰ ਪਤਾ ਲੱਗੂਗਾ ਕਿ ਕਿੱਡਾ ਗੌਰਵਮਈ ਸਾਡਾ ਵਿਰਸਾ ਹੈ, ਕਿੱਡਾ ਮਹਾਨ ਸਾਡਾ ਇਤਿਹਾਸ ਹੈ, ਕਿੱਡੀਆਂ ਸਾਡੀਆਂ ਕੁਰਬਾਨੀਆਂ ਨੇ। ਇਸ ਤਰ੍ਹਾਂ ਦੀ ਉਦਾਹਰਨ ਦੀਨ ਦੁਨੀਆ ਦੇ ਵਿੱਚ ਨਹੀਂ ਕਦੇ ਮਿਲਦੀ ਕਿ ਦੂਸਰੇ ਧਰਮ ਦੀ ਰੱਖਿਆ ਦੇ ਲਈ ਆਪਣਾ ਸੀਸ ਕਲਮ ਕਰਾ ਦਿੱਤਾ ਹੋਵੇ ਦੂਸਰੇ ਧਰਮ ਦੇ ਰੱਖਿਆ ਲਈ। ਇਹਨਾਂ ਦੇ ਜਿਹੜੇ ਸਾਥੀ ਸੀ, ਸ਼ਰਧਾਲੂ ਸੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਆਰਿਆਂ ਦੇ ਨਾਲ ਚੀਰੇ ਗਏ, ਦੇਗਾਂ ਦੇ ਵਿੱਚ ਬਾਲੇ ਗਏ, ਰੂੰ ਦੇ ਵਿੱਚ ਸਾੜੇ ਗਏ, ਪਰ ਉਹਨਾਂ ਨੇ ਸੀਸ ਨਹੀਂ ਉਚਰੇ। ਉਹਨਾਂ ਨੇ ਹਿੰਦੂ ਧਰਮ ਦੀ ਰਖਵਾਲੀ ਦੇ ਲਈ ਆਪਣਾ ਬਲੀਦਾਨ ਦਿੱਤਾ। ਸੋ ਬਹੁਤ ਵੱਡੀ ਸ਼ਹਾਦਤ ਸੀ। ਅੱਜ ਅਸੀਂ ਗੁਰੂ ਸਾਹਿਬਾਨਾਂ ਨੂੰ ਸਤਿਕਾਰ ਦੇ, ਦੇ ਸਕਦੇ ਹਾਂ, ਨਮਨ ਕਰ ਸਕਦੇ ਹਾਂ, ਉਹਨਾਂ ਤੋਂ ਸਿੱਖਿਆ ਲੈ ਸਕਦੇ ਹਾਂ ਕਿ ਆਓ ਵੀ ਆਪਾਂ ਆਪਣੇ ਭਾਈਚਾਰਿਆਂ ਦੇ ਲਈ, ਮਨੁੱਖੀ ਅਧਿਕਾਰਾਂ ਦੇ ਲਈ ਡਟ ਕੇ ਖੜ ਗਏ ਤੇ ਸਿੱਖੀ ਸਿਧਾਂਤਾਂ ਤੇ ਪਹਿਰਾ ਦਈਏ। ਪੰਜਾਬ ਸਰਕਾਰ ਦਾ ਕੋਈ ਨੁਮਾਇੰਦਾ ਪਹੁੰਚ ਰਿਹਾ? ਪੰਜਾਬ ਸਰਕਾਰ ਵੱਲੋਂ ਸਾਡੇ ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਜੀ ਤੇ ਮੈਂਬਰ ਪਾਰਲੀਮੈਂਟ ਮੀਤ ਹੇਅਰ ਜੀ, ਉਹ ਇੱਕ ਨਿਮਾਣੇ ਸ਼ਰਧਾਲੂ ਵਜੋਂ ਇਹਨਾਂ ਪ੍ਰੋਗਰਾਮਾਂ ਦੀ ਦੇਖ ਰੇਖ ਕਰਨ ਦੇ ਲਈ, ਜ਼ਿੰਮੇਵਾਰੀ ਚੱਕਣ ਦੇ ਲਈ ਤਿਆਰ ਆਏ ਨੇ। ਸੋ ਅਸੀਂ ਸਾਰੇ ਜੋ ਵੀ ਇਹ ਪ੍ਰੋਗਰਾਮ ਹੋਣਗੇ, ਕੋਈ ਮੰਤਰੀ ਨਹੀਂ, ਕੋਈ ਚੇਅਰਮੈਨ ਨਹੀਂ, ਕੋਈ ਐਮਪੀ ਨਹੀਂ, ਅਸੀਂ ਆਮ ਸ਼ਰਧਾਲੂ ਆ ਤੇ ਸਮੁੱਚੇ ਕੌਮ ਦੇ ਪੈਰਾਂ ਦੀ ਧੂੜ ਆ।
ਤਾਂ ਸਾਰੇ ਬਠਿੰਡਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਕਸਦੀ ਜਰਨੈਲ
ਆਪਣੇ ਪੰਜਾਬ 'ਚ ਅ, ਪੰਜਾਬ ਵਾਈਡ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ।
ਜਿਹਦਾ ਨਾਮ ਇਤਿਹਾਸ ਦੇ ਵਿੱਚ ਆਉਂਦਾ ਸ਼ੇਰ ਮੁਹੰਮਦ ਖਾਨ, ਉਸਨੇ ਸਾਰੀਆਂ ਪਾਵਰਾਂ ਦੇ ਦਿੱਤੀਆਂ। ਆਖਿਆ, ਜਾ ਕਸ਼ਮੀਰ ਦੀ ਧਰਤੀ ਤੇ ਜਾ, ਉੱਥੋਂ ਦੇ ਹਿੰਦੂ ਜਿਹੜੇ ਨੇ ਬਹੁਤ ਉਹ ਪੜ੍ਹੇ ਲਿਖੇ ਨੇ, ਉਹ ਵੈਲ ਐਜੂਕੇਟਡ ਨੇ, ਅਗਰ ਕਿਉਂਕਿ ਉਹ ਪੈਸਾ ਬੈਠੇ ਨਾ, ਅਗਰ ਉਹਨਾਂ ਨੂੰ ਇਸਲਾਮ ਦੇ ਵਿੱਚ ਲੈ ਆਉਂਦਾ ਤੇ ਬਾਕੀ ਸਾਰੇ ਹਿੰਦੁਸਤਾਨ ਨੂੰ ਮੁਸਲਮਾਨ ਬਣਾਉਣਾ, ਇਸਲਾਮ ਦੇ ਵਿੱਚ ਲਿਆਉਣਾ ਆਸਾਨ ਕੋਈ ਔਖਾ ਨਹੀਂ ਹੋਵੇਗਾ।
ਬੜੀ ਧੂਮਧਾਮ ਨਾਲ ਬੜਾ ਹੀ ਚੰਗਾ ਅ, ਪ੍ਰੋਗਰਾਮ ਕੀਤਾ ਗਿਆ। ਇਹ ਬਹੁਤ ਜ਼ਰੂਰੀ ਹੈ ਆਪਣੀ ਵਿਰਾਸਤ ਨੂੰ ਸੰਭਾਲਣ ਵਾਸਤੇ, ਆਪਣੇ ਯੂਥ ਨੂੰ, ਆਪਣੇ ਆਉਣ ਵਾਲੀ ਪੀੜ੍ਹੀ ਨੂੰ ਦੱਸਣ ਵਾਸਤੇ ਕਿ ਆਪਣੇ ਪੁਰਖਾਂ ਨੇ, ਆਪਣੇ ਗੁਰੂਆਂ ਨੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਕਿ ਅੱਜ ਆਪਾਂ ਖੁੱਲੀ ਹਵਾ 'ਚ ਸਾਹ ਲੈ ਸਕਦੇ ਹਾਂ। ਇਹ ਸਾਰੀ ਸਾਡੇ ਗੁਰੂਆਂ ਦੀ ਅ, ਦੇਣ ਹੈ ਕਿ ਅੱਜ ਆਪਾਂ ਇਸ ਪਵਿੱਤਰ ਤੇ ਗੁਰੂਆਂ ਪੀਰਾਂ ਦੀ ਧਰਤੀ ਤੇ ਆਜ਼ਾਦੀ ਨਾਲ ਤੇ ਖੁੱਲੀ ਹਵਾ 'ਚ ਸਾਹ ਲੈ ਸਕਦੇ ਹਾਂ ਤੇ ਉਹਨਾਂ ਦੇ ਦਿੱਤੇ ਗਏ ਮਾਰਗਦਰਸ਼ਨ 'ਤੇ ਕਿਵੇਂ ਤੁਰ ਸਕਦੇ ਹਾਂ, ਇਹ ਸਾਨੂੰ ਇਹ ਇਹੋ ਜਿਹੇ ਅ, ਜੋ ਹੈ ਧਾਰਮਿਕ ਸਮਾਗਮ ਹੀ ਸਿਖਾ ਸਕਦੇ ਨੇ।
ਮੁੱਕ ਦੀ ਗੱਲ, ਸ਼ੇਰ ਮੁਹੰਮਦ ਖਾਨ ਇਹਨੇ ਜਾ ਕੇ ਜੰਮੂ ਕਸ਼ਮੀਰ ਦੀ ਧਰਤੀ ਤੇ, ਕਸ਼ਮੀਰ ਦੀ ਧਰਤੀ ਤੇ ਤੇ ਆ ਕੇ ਜ਼ੁਲਮ ਸ਼ੁਰੂ ਕਰ ਦਿੱਤੇ। ਉੱਥੋਂ ਹੀ ਸੋਮਨਾਥ ਦੇ ਮੰਦਰਾਂ ਚੋਂ ਆਵਾਜ਼ ਆਈ ਸੀ, ਜਦੋਂ ਮੰਦਰ ਤੋੜ ਗਏ, ਮੂਰਤੀਆਂ ਭੰਨ ਦਿੱਤੀਆਂ, ਬੇਹੁਰਮਤੀ ਕਰਨੀ ਸ਼ੁਰੂ ਕਰ ਦਿੱਤੀ।
ਅੱਜ ਬੜਾ ਚੰਗਾ ਲੱਗ ਰਿਹਾ ਇੱਥੇ ਦੇਖ ਕੇ, ਕਾਫੀ ਵੱਡਾ ਇਕੱਠ ਹੈਗਾ।
ਸੋਮਨਾਥ ਦੇ ਮੰਦਰ ਚੋਂ ਆਵਾਜ਼ ਆਈ ਸੀ, ਕਹਿੰਦੇ ਜੇ ਤੁਹਾਡੇ ਧਰਮ ਨੂੰ ਕੋਈ ਬਚਾ ਸਕਦਾ, ਆਹ ਧਰਤੀ ਦੇ ਉੱਤੇ ਗੁਰੂ ਨਾਨਕ ਦੇਵ, ਗੁਰੂ ਨਾਨਕ ਪਾਤਸ਼ਾਹ ਦਾ
ਇਹ ਸ਼੍ਰੀ ਅ, ਗੁਰੂ ਤੇਗ ਬਹਾਦਰ ਜੀ ਦੀ ਸੋਚ ਜੋ ਹੈ, ਇਹ ਸਾਡੇ ਸਾਰੇ ਬਠਿੰਡਾ ਵਾਸੀਆਂ ਨੂੰ ਇੱਥੇ ਸਮਝਾਈ ਜਾ ਰਹੀ ਹੈ, ਸਿਖਾਈ ਜਾ ਰਹੀ ਹੈ। ਬੜੀ ਖੁਸ਼ੀ ਦੀ ਗੱਲ ਹੈ, ਮਗਰ ਅਸੀਂ ਦੁੱਖ ਵੀ ਮਨਾਉਂਦੇ ਹਾਂ ਕਿ ਕਿੰਨਾ ਅਤਿਆਚਾਰ ਕੀਤਾ ਗਿਆ ਉਦੋਂ ਉਸ ਟਾਈਮ ਤੇ ਗੁਰੂ ਸਾਹਿਬ ਨਾਲ, ਮਗਰ ਸਾਨੂੰ ਸਿੱਖਣ ਨੂੰ ਵੀ ਬਹੁਤ ਮਿਲਦਾ ਹੈ ਐਟ the same time.
ਇਹ ਸੀ। ਕਸ਼ਮੀਰ ਦੇ ਪੰਡਤ ਆਏ ਅਨੰਦਪੁਰ ਸਾਹਿਬ ਦੀ ਧਰਤੀ ਤੇ, ਇੱਥੇ ਖਲੋ ਰਹੇ। ਇਹਨਾਂ ਆ ਕੇ ਜਦੋਂ ਜ਼ੋਰ ਦੀ ਮਾਰੀਆਂ ਧਾਹਾਂ, ਆਖਣ ਲੱਗੇ, ਸ਼ਹਿਨਸ਼ਾਹ, ਸਾਡਾ ਧਰਮ ਖਤਰੇ ਵਿੱਚ ਹੈ।
ਤੇ ਉਮੀਦ ਕਰਦਾ ਹਾਂ ਕਿ ਸਾਡੇ ਆਉਣ ਵਾਲੀ ਪੀੜ੍ਹੀ ਇਸ ਧਾਰਮਿਕ ਸਮਾਗਮ ਤੋਂ ਕੁਝ ਚੰਗਾ ਸਿੱਖ ਕੇ ਜਾਏਗੀ ਤੇ ਅੱਗੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਏਗੀ ਤੇ ਮੁੜ ਤੋਂ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਮੰਨੀ ਜਾਂਦੀ ਹੈ, ਉਸ ਨੂੰ ਖੁਸ਼ਹਾਲ ਰੱਖੇਗੀ।
ਕਹਿੰਦੇ ਗੱਲਾਂ ਚੱਲਦੀਆਂ ਨੇ ਹਜੇ। ਫਿਰ ਪਾਤਸ਼ਾਹ ਇਹਨਾਂ ਨੂੰ ਦਿਲਾਸੇ ਦਿੰਦੇ ਨੇ, ਜਾਓ ਪਾਤਸ਼ਾਹ। ਬਾਹਰੋਂ ਇੱਕ ਆਵਾਜ਼ ਗੂੰਜੀ ਏ, ਆਵਾਜ਼ ਇੱਕ ਬਾਲ ਅਵਸਥਾ, ਇੱਕ ਬਾਲਕ ਦੀ ਆਵਾਜ਼ ਹੈ ਜਿਸ ਦੀ ਉਮਰ ਅੱਠ ਨੌ ਸਾਲ ਦੀ ਹੈ। ਆਵਾਜ਼।